ਮੇਰੇ ਮੇਰੇ ਨਾਲ ਬਾਈ ਬਾਈ ਪੈਰੀ ਹੱਥ ਲਾ ਲੈ ਬਾਈ ਬਾਈ ਮੇਰੇ ਪੈਰੀ, ਮੈਂ ਪੈਰੀ ਹੱਥ ਲਾ ਲਾ।
ਮੇਰੇ ਲੱਤ ਤੇਰਾ
ਉਧਰ ਜਾ, ਉਧਰ ਉਧਰ।
ਹੱਥ ਤਾਂ
ਏ ਲੈ ਬਈ।
ਨਾ
ਮੈਂ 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 ਮੇਰੀ ਵਾਰੀ ਆ ਗਈ ਅਮਾ।
ਆ ਨਹੀਂ, ਧੋਖਾ ਨਹੀਂ ਧੋਖਾ।
ਸਾਡੇ ਵੇਲੇ ਦਾ ਪੁੱਤ ਇੰਨੀ ਸੁਰਤ ਹੀ ਨਹੀਂ ਹੁੰਦੀ ਸੀ, ਜਿਹੜਾ ਹੁਣ ਜ਼ਮਾਨਾ ਕੁਝ ਹੋਰ ਹੈ।
ਆਹ ਚੀਜ਼ ਤੋਂ ਬਾਅਦ ਜ਼ਰੂਰ ਘਟਾਇਆ ਕਰ
ਪਰ ਤੂੰ ਉਦੋਂ ਤੇਰੇ ਵਿਆਹ ਵੀ ਛੋਟੀ ਉਮਰ ਚ ਹੋਗਾ, ਤੂੰ ਕਹਿੰਦੀ ਆ।
ਛੋਟੀ ਉਮਰ 'ਚ ਵਿਆਹ ਹੋਇਆ ਤੇ ਮੈਂ ਤਾਂ ਪੰਦਰਾਂ ਕੁ ਸਾਲਾਂ ਦੀ ਸੀ ਜਦੋਂ ਵਿਆਹ, ਪੈਂਤੀ ਸਾਲ ਦਾ।
ਤੂੰ ਪੰਦਰਾਂ ਸਾਲਾਂ ਦੀ, ਤੇਰਾ ਘਰ ਵਾਲਾ ਪੈਂਤੀ ਸਾਲ ਦਾ। ਅੱਛਾ, ਤੂੰ ਪੰਦਰਾਂ ਸਾਲ ਦੀ, ਉਹ ਪੈਂਤੀ ਸਾਲ ਦਾ ਹੈ।
ਹਾਂ ਹਾਂ, ਉਦੋਂ ਪਤਾ ਕੀ ਹੈ, ਉਦੋਂ ਕੋਈ ਵੀ ਉਦੋਂ ਕੋਈ ਵੀ ਨਹੀਂ ਸੀ ਬੋਲਦੀ ਵੀ ਵੱਡਾ ਹੈ ਜਾਂ ਛੋਟਾ ਹੈ ਜਾਂ ਘਰ ਗਰੀਬ ਹੈ ਜਾਂ ਕਿਵੇਂ ਹੈ, ਨਾ ਕੋਈ ਵਿੰਗੇ ਟੇਢੇ ਦਾ, ਨਾ ਕਾਲੇ ਗੋਰੇ ਦਾ।
ਜਮੀ ਨਹੀਂ ਕੁਝ ਦੇਖਿਆ।
ਇੱਕ ਮਿੰਟ, ਤੇ ਵੀ ਮਤਲਬ ਕੋਈ ਨਹੀਂ ਸੀ।
ਗੁੱਠੀਆਂ ਲੱਗ
ਹੁਣ ਕਹਿਣਗੀਆਂ ਆਹ ਸੰਨ ਦਾ ਉਹਦਾ ਜਨਮ ਹੈ, ਐਸੇ ਸੰਨ ਦਾ ਹੋਵੇ, ਹਾਣ ਦਾ ਮੁੰਡਾ ਹੋਵੇ, ਫਲਾਨਾ ਹੋਵੇ।
ਹਾਂ,
ਪਰ ਹੁਣ ਫਿਰ ਤਲਾਕ ਵੀ ਛੇਤੀ ਹੁੰਦੇ ਆ, ਇਹ ਵੀ ਗੱਲ ਹੈ, ਤਲਾਕ ਵੀ ਵੱਟ ਤੇ ਪਿਆ ਹੁੰਦਾ ਹੈ।
ਠੀਕ ਹੈ ਗੱਲ ਤੇਰੀ, ਤੇਰੀ ਗੱਲ ਸਹੀ ਹੈ, ਸਹੀ ਗੱਲ ਹੈ।
ਖੜ ਜਾ।
ਉਦੋਂ ਬਈ ਕੋਈ ਆਪਦੇ ਮਾਂ ਪਿਓਾਂ ਦੀ ਗੱਲ ਮੰਨਦੇ ਸੀ, ਜਿਹੇ ਦੇ ਲੜ ਲਾਤੀ
ਹੂੰ
ਲੈ ਵੀ ਹੁਣ ਗੁਰੀ ਦੀ ਵਾਰੀ ਹੈ।
ਉਹ
ਹੂੰ ਹੂੰ
ਲਓ ਜੀ, ਹੁਣ ਗੁਰੀ ਦੀ ਵਾਰੀ ਹੈ।
ਉਦੋਂ ਉਮਰਾਂ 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 ਨਹੀਂ ਕੋਈ ਫਰੋਲਦੀ ਤੀ
ਏ
ਹੂੰ ਉਧਰ ਉਧਰ ਉਧਰ
ਉਦੋਂ ਕੋਈ ਕੁੜ। ਇੱਕ ਗੱਲ ਹੋਰ ਗੁਰੀ,
ਹੁਣ ਗੁਰੀ ਦੀ ਵਾਰੀ ਹੈ। ਗੁਰੀ ਕਹਿੰਦਾ ਵੀ
ਨਾ, ਮੈਂ ਉਧਰ ਕਰੋ ਜੀ, ਮੇਰੇ ਮੇਰੇ ਨਾਲ ਬਾਈ ਬਾਈ ਪੈਰੀ ਹੱਥ ਲਾ ਲੈ ਬਾਈ ਬਾਈ ਮੇਰੇ ਪੈਰੀ, ਮੈਂ ਪੈਰੀ ਹੱਥ ਲਾ ਲਾ।
ਮੇਰੇ ਲੱਤ ਤੇਰਾ
ਉਧਰ ਜਾ, ਉਧਰ ਉਧਰ, ਮੈਂ ਪੈਰੀ ਹੱਥ ਲਾ ਲਾ ਤੇਰੇ।
ਹੱਸਦਾ ਕੌਣ ਸੀ ਸਭ ਤੋਂ ਜ਼ਿਆਦਾ? ਗੁਰੀ।
ਮੈਂ ਮੈਂ ਤਾਂ ਤੇਰੀ
ਛੱਡਣਾ ਨਹੀਂ ਨੇਹਾ।
ਇੱਕ ਵਾਰੀ ਸਿਰਫ ਇੱਕ ਤਾਂ ਕਰ ਸਿਰਫ ਤੂੰ ਕੀ ਕਹਿੰਦਾ ਸੀ ਕੀ ਕਹਿੰਦਾ ਸੀ?
ਤੂੰ ਤਕਲੀਫ ਨਾ ਨਾ ਬਾਈ, ਮੈਂ ਤਾਂ ਮਤਲਬ ਨਹੀਂ ਬਾਈ।
ਕਹਿੰਦਾ ਇੱਕ ਇੱਕ ਵਾਲ ਕੱਢ ਦੇ ਤੇਰਾ ਮੈਂ ਪੰਜ ਵਾਲ ਕੱਢੂੰਗੀ।
ਨਾ, ਮੈਂ ਤਾਂ ਪੈਰੀ ਹੱਥ ਲਾ ਦੇਣਾ।
ਨਾ ਇਕੱਠੇ ਕੱਢੂਗੀ ਉਹ।
ਮੈਂ ਤਾਂ ਐਂ ਕਰਦੇ ਤਕਲੀਫ ਹੋ ਰਹੀ ਹੈ ਬਾਪ ਵਿਚਾਰੀ ਨੂੰ ਮੈਂ।
ਨਾ ਨਾ ਨੇਹਾ, ਹਾਰਨਾ ਨਹੀਂ, ਹਾਰਨਾ ਨਹੀਂ, ਆਪਣਾ
ਮੈਂ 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 ਮੈਂ
ਨਾ ਨਾ, ਨਹੀਂ ਨਹੀਂ, ਐ ਨਹੀਂ, ਐ ਨਹੀਂ ਬਾਈ, ਤੂੰ ਬਹੁਤ ਸਿਆਣੀ ਕੁੜੀ ਹੈ ਬਾਈ।
ਬੇਇੱਜ਼ਤੀ ਹੋ ਜੂ, ਬੇਇੱਜ਼ਤੀ ਹੋ ਜੂ ਨੇਹਾ ਆਪਣੀ ਬੇਇੱਜ਼ਤੀ। ਇੱਜ਼ਤ ਦੀ, ਇੱਜ਼ਤ ਦਾ ਸਵਾਲ ਹੈ, ਇੱਜ਼ਤ ਦਾ।
ਨਹੀਂ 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 ਨਹੀਂ, ਮੈਂ ਤਾਂ ਬ- ਪੈਰੀ ਹੈ ਨਾ
ਚੰਗਾ ਫਿਰ ਪਾ ਕੇ ਦਿਖਾ, ਪਾ ਕੇ ਦਿਖਾ ਉੱਥੇ।
ਨਾ ਪੈ ਕੇ ਲੱਤ ਦਾ।
ਨਾ ਨਾ, ਤੂੰ ਸਿਆਣੀ ਕੁੜੀ ਹੈ, ਤੂੰ ਬਹੁਤ ਬਹੁਤ ਸਿਆਣੀ ਕੁੜੀ ਹੈ।
ਚੰਗਾ ਬਾਂਹ ਤੇ ਬਾਂਹ ਤੇ ਲਵਾ, ਬਾਂਹ ਤੇ ਲਵਾ,
ਨਾ ਨਾ, ਸਿਆਣੀ ਕੁੜੀ ਹੈ।
ਬਾਂਹ ਤੇ ਲਵਾ ਇੱਕ ਵਾਰ ਤਾਂ ਕਰ।
ਹੈਲੋ, ਤੂੰ ਤਾਂ ਮੇਰੀ ਛੋਟੀ ਭੈਣ ਹੈ, ਤੂੰ ਤਾਂ ਮੇਰੀ
ਲਵਾ ਲੋ, ਲਵਾ ਲਓ, ਬਾਂਹ ਤੇ ਲਵਾ ਲਓ।
ਬਾਤ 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 ਦਾ
ਛੋਟੀ ਭੈਣ ਹੈ। ਗੁਰੀ, ਤੂੰ ਤਾਂ ਮੇਰੀ ਛੋਟੀ ਭੈਣ ਹੈ,
ਬਾਂਹ ਤੇ ਲੱਗਦਾ ਹੀ ਨਹੀਂ।
ਅਰੇ ਬਾ ਨੇ ਕਾਣ ਕਾਣ ਨੂੰ ਦੁੱਖ ਲੱਗਦਾ ਉਰੇ ਵੀ।
ਲੱਤ ਤੇ ਲੱਤ ਤੇ ਵੱਡੇ ਵਾਲ ਤੋਂ ਲੱਤ ਤੇ ਲਾ। ਇੱਕ ਵਾਰੀ ਲੱਤ ਤੇ ਇੱਕ ਵਾਰ ਲਵਾ ਲੈਂਦਾ, ਸਿਰਫ ਇੱਕ ਵਾਰੀ ਲਾ,
ਮੈਂ ਮਤ ਨਹੀਂ ਹੋ ਸਕਦਾ।
ਇੱਕ ਵਾਰ ਲਾ ਮੈਂ ਮੈਂ ਭਾਈ ਨਹੀਂ।
ਨਾ ਨਾ, ਤੂੰ ਸਿਆਣੀ ਹੈ, ਸਿਆਣੀ ਕੁੜੀ ਹੈ। ਨਾ ਤੂੰ ਐ ਨਾ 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 ਨਾ,
ਮੇਰੀ ਛੋਟੀ ਭੈਣ ਹੈ, ਮੇਰੀ ਛੋਟੀ ਭੈਣ ਨੇ। ਦੇਖੀ
ਕੋਡੀ
ਉਧਰ ਉਧਰ ਉਧਰ
ਕੌਡੀ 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 ਕੌਡੀ
ਕਬੱਡੀ ਕਬੱਡੀ
ਸ਼ਿਕਾਰ ਹੋ ਬੈਠਾ ਨੇ, ਆਪਣਾ
ਕੌਡੀ ਕੌਡੀ
ਕਬੱਡੀ ਕਬੱਡੀ
ਸ਼ਿਕਾਰ ਉਹ ਹੈ।
ਕੌਡੀ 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 ਕੌਡੀ।
ਕਬੱਡੀ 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 ਕਬੱਡੀ
ਨੇਹਾ, ਧੱਕ ਕੌਡੀ, ਧੱਕ ਕੌਡੀ, ਧੱਕ ਕੌਡੀ।
ਮੈਂ ਮੇਰੀ ਗੱਲ ਸੁਣੋ, ਮੈਂ-
ਕੋਟੀ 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 ਕੋਟੀ।
ਕਬੱਡੀ ਕਬੱਡੀ।
ਉਹ ਆਪਣਾ ਸ਼ਿਕਾਰ ਹੋ ਬੈਠਾ,
ਦੇਖਦੇ ਆ ਬਈ ਹੁਣ ਕਿਹੜਾ ਜਿੱਤਦਾ।
ਨਾ ਨਾ
ਉਹ ਆਪਣਾ ਨਹੀਂ, ਆਪਣਾ ਸ਼ਿਕਾਰ ਉਹ ਹੈ,
ਲੈ ਵੀ ਕੁੰਡੀਆਂ ਦੇ ਸਿੰਗ ਫਸ ਗਏ।
ਇੱਕ ਵਾਰੀ ਲਾਉਂ,
ਆਪਣਾ ਸ਼ਿਕਾਰ ਉਹ ਹੈ।
ਦੇਖੀ, ਕੁੰਡੀ
ਉਹਦੇ ਵੀ ਲਾਵਾਂਗੇ, ਉਹਦੇ
ਪਹਿਲਾਂ ਉਹਦੇ ਉੱਪਰ, ਪਹਿਲਾਂ
ਕੁੰਡੀਆਂ ਦੇ ਸਿੰਗ ਫਸ ਗਏ।
ਪੱਕੇ ਨਾ।
ਪਹਿਲਾਂ ਉਹਦੇ। ਹਾਂ,
ਕਹਿੰਦੇ ਨਿੱਤਰੂ ਵੜੇਵੇਂ ਖਾਣੀ।
ਨਾ, ਨਹੀਂ,
ਦੇਖਦੇ ਆ ਬਈ ਕੌਣ ਨਿੱਤਰਦਾ ਆ।
ਲਾਉਣੇ ਆਏ ਜੇ ਕਰਕੇ ਤੂੰ ਹਟ ਗਈ। ਮੈਂ ਇੱਥੇ ਲਾ ਦੇ, ਲੈ ਮੇਰੇ ਤਾਂ ਬਾਂਹ।
ਤੇ ਲੱਤ ਇੱਥੇ ਤੇ ਵਾਲ ਨਹੀਂ ਹੈਗਾ,
ਹਾਂ, ਉਰੇ ਲਾ ਦੇ ਬਾਂਹ ਤੇ।
ਤੇਰੀ ਮਦਦ ਕਰ ਸਕ ਮਦਦ ਕਰ ਸਕਦੇ।
ਐਂ ਕਰ ਗੁਰੀ,
ਲੱਤ ਤੇ ਵਾਲ ਨੇ।
ਨਾ ਨਾ,
ਗੁਰੀ ਐਂ ਕਰ, ਗਿੱਟੇ ਕੋਲੇ ਲਵਾ ਲਾ, ਉੱਥੇ ਦਰਦ ਘੱਟ ਹੋਊਗਾ।
ਮੈਂ ਤਾਂ ਬਈ ਕਿੱਥੇ ਨਹੀਂ ਹੋਣਾ ਮੇਰੇ ਤਾਂ ਦੂਰ। ਮੈਂ ਪੈਰੀਂ ਹੱਥ ਲਾ,
ਕਬੱਡੀ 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 ਕਬੱਡੀ।
ਮੈਂ ਤਾਂ ਪੈਰੀਂ ਹੱਥ ਲਾ।
ਗੋਡੇ ਤੇ ਲਵਾ, ਗੋਡੇ ਤੇ
ਗੁਰੀ
ਨਾ ਬਾਈ, ਮੈਂ ਪੈਰੀਂ ਹੱਥ ਲਾ ਹੈ, ਮੈਂ ਤਾਂ
ਜਾਂ ਫਿਰ ਗੋਡੇ ਤੇ ਲਵਾ, ਗੋਡੇ ਤੇ,
ਗੋਡੇ ਤੇ ਲਵਾ
ਪੈਰੀਂ ਹੱਥ ਲਾ,
ਗੋਡੇ ਤੇ।
ਮੈਂ ਮੈਂ ਗੁਰੀ ਦੇ ਹੱਥ
ਗੋਡੇ ਤੇ ਲਾ ਦੇ ਉਰੇ ਲਾ।
ਆ ਲੈ ਬਈ।
ਚੌੜ ਨਾ ਕਰੀ ਫਿਰ ਦੇਖੀ।
ਪਾਸੇ ਦਾ ਕਰ ਹੱਥ ਨੇ,
ਮੈਂ ਉਹ ਗੋਡੇ ਦੇ ਇੱਥੇ ਲਾ, ਬਸ ਗੋਡੇ ਤੇ ਲਾ ਦੇ।
ਹੱਥ ਦਾ ਪਾਸੇ ਕਰ।
ਨਾ, ਮੈਂ ਬਸ ਤੂੰ ਉਰੇ ਲਾ ਦੇ ਬਸ।
ਹੱਥ ਹੀ ਨਹੀਂ ਵਾਸੇ ਕਰਦਾ।
ਮੈਂ ਤੈਨੂੰ ਮੈਂ ਤੇਰੀ ਗੱਲ ਮੋੜੀ ਨਹੀਂ, ਤੂੰ ਧੋਖਾ
ਹੱਥ ਤਾਂ
ਏ ਲੈ ਬਈ।
ਮੈਂ ਤੇ ਮੈਂ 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 ਮੇਰੀ ਵਾਰੀ ਆ ਗਈ।
ਆ ਨਹੀਂ, ਧੋਖਾ ਨਹੀਂ ਬਾਈ, ਧੋਖਾ ਨਹੀਂ ਬਾਈ,
ਅਮਾ ਗੋਡੇ ਤੇ ਗੋਡੇ ਤੇ ਉਹਨਾਂ ਗੋਡੇ ਤੇ ਗੋਡੇ ਤੇ ਲਾ,
ਉਹਦੇ ਕੋਲ
ਗੋ- ਗੋਡੇ ਤੇ ਲਾ ਫਿਰ ਧੋਖਾ ਨਹੀਂ ਮੈਂ ਤੇਰੀ ਰਿਸਪੈਕਟ ਕਰਦਾ ਬਹੁਤ ਜ਼ਿਆਦਾ।
ਗੋਡੇ ਲਾਉਣੇ। ਹੱਥ ਵਾਸੇ, ਹੱਥ ਤਾਂ ਵਾਸੇ ਕਰੋ।
ਬਸ ਹੱਥ ਵਰੀ ਹੈ।
ਮਾਂ ਤਾਂ ਮੈਂ ਕਿਵੇਂ ਬਹਿ ਗਈ ਲੈ।
ਆ ਦੇਖ, ਮੈਂ ਗੋਡਾ ਫੜ ਰੱਖਿਆ ਪੂਰਾ, ਦਰਦ ਹੁੰਦਾ, ਮੈਂ ਫੜੂੰਗਾ ਤਾਂ ਕਹਿੰਦਾ ਮੇਰੇ ਅੱਖ ਫੜੀ ਹੋਈ ਸੀ। ਨਾ ਆਹ ਕੰਮ ਨਹੀਂ।
ਚੰਗਾ ਹੈ, ਗੋਡੇ ਤੇ ਗੋਡੇ ਤੇ ਲਾ।
ਚੰਗਾ, ਗੋਡੇ ਤੇ ਲਾ ਲੈਣੇ ਫਿਰ।
ਨਾ, ਮੈਂ ਤਾਂ ਬਾਰੀ ਪਾ ਜਾ
ਦੇਖ, ਮੈਂ ਆਪਦੀ ਅੱਖ ਤੇ ਲਵਾਇਆ ਜੋ ਅੱਖ ਇੰਨੀ ਆ ਨਾਜ਼ੁਕ ਹੁੰਦੀ ਹੈ, ਮੈਂ ਤੇ ਗੋਡੇ ਤੇ ਲਾ,
ਨਹੀਂ ਲਵਾਉਂਦਾ।
ਸੌਫਟ ਸੌਫਟ, ਤੁਹਾਨੂੰ ਪਤਾ ਨਾ ਗੁਰੀ, ਬਾਡੀ ਦਾ ਸਭ ਤੋਂ ਸੌਫਟ ਪਾਰਟ ਅੱਖ।
ਮੈਂ ਤਾਂ ਬਾਰੀ ਪਾ ਜੂਗਾ ਤੇ ਹੱਥ ਮੈਂ ਨਹੀਂ ਲਵਾਉਂਦਾ।
ਲੈ ਦੇਖ, ਲੈ ਵੀ ਦੇਖੀ ਜਾਂਦੀ ਆ, ਇੱਧਰ ਦੋ ਨੇ, ਇੱਧਰ ਕੱਲਾ, ਜਿੱਤਦਾ ਕਿਹੜਾ ਹਾਰ
ਮੈਂ ਤਾਂ ਗੱਡੀ 'ਚ ਏਸੀ ਲਾ ਕੇ ਪੈ ਜੂ, ਮੈਂ ਨਹੀਂ ਪੈਂਦਾ। ਮੈਂ ਤਾਂ ਮੈਂ ਤਾਂ ਗੱਡੀ 'ਚ
ਆ ਜਾ ਗੁਰੀ, ਚਲ ਗੋਡੇ
ਦੇਖੀ ਜਾਂਦੀ,
ਮੈਂ ਤਾਂ ਗੱਡੀ 'ਚ ਏਸੀ ਲਾ ਕੇ ਪੈ ਜੂ ਬਾਈ।
ਤੇ ਨਾ ਨਾ ਗੋਡੇ ਤੇ ਲਵਾ ਲੈ, ਚਲ ਕੋਈ ਨਹੀਂ।
ਦੇਖੀ ਜਾਂਦੀ ਆ। ਆ ਆ ਬੰਦੇ
ਮੈਂ ਤਾਂ ਮੈਂ ਤਾਂ
ਆ ਦੇ,
ਹਾਰਨ ਵਾਲੇ ਤਾਂ ਲੱਗਦੇ ਨਹੀਂ।
ਗੱਡੀ 'ਚ ਏਸੀ ਲਾ ਕੇ ਪੈਣਾ।
ਮੈਂ ਰੱਖਤਾ ਰੱਖਤਾ ਧਾਗਾ ਮੈਂ ਤਾਂ।
ਮੈਂ ਤਾਂ ਗੱਡੀ 'ਚ ਜਾਣਾ।
ਗੋਡੇ ਤੇ ਲਈ ਆ ਜਾ, ਗੋਡੇ ਤੇ ਲਈ।
ਗੋਡੇ ਤੇ ਲਾਊਗੀ ਨਾ, ਗੋਡੇ ਤੇ ਲਾਊਗੀ।
ਮੈਂ ਤਾਂ ਗੱਡੀ ਮੈਂ ਨਹੀਂ ਲਵਾਉਂ ਨਾ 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 ਕਾਹਦੇ ਵਿੱਚ ਬੱਟੂ?
ਤਿੰਨ ਬਾਲ ਗਿਣਤੀ ਤੇ ਪੱਟੂਗੀ, ਜੇ ਉਦੋਂ ਵੱਧ ਪੱਟ ਗਈ, ਜੇ ਉਦੋਂ ਵੱਧ ਪੱਟ ਗਈ, ਆਪਾਂ ਇਹਦੀ ਲੱਤ ਤੇ ਧਾਗਾ ਲਾਵਾਂਗੇ।
ਮੈਂ ਕੀ ਮਾੜਾ ਕਰਾਂ ਛੋਟਾ ਮੈਨੂੰ?
ਗੁਰੀ, ਮੈਂ ਤੇਰੇ ਨਾਲ ਐ।
ਨਾ, ਮੈਂ ਨਹੀਂ ਲਵਾਉਂਦਾ ਬਈ ਕਿਸੇ ਲੱਤ ਤੱਕ।
ਯਾਰ, ਇੱਜ਼ਤ ਦਾ ਸਵਾਲ ਹੈ, ਕਮਾਲ ਹੋ ਗਈ ਗੁਰੀ।
ਨਾ ਨਾ ਨਹੀਂ, ਆਇਆ ਤਾਂ ਮੈਨੂੰ ਕਦੇ ਲਾ ਬਾਂਹ ਤੇ ਲਾ ਲੈ, ਉਰੇ ਵੀ ਬਹੁਤ ਤਕਲੀਫ ਹੁੰਦੀ
ਆ ਤਾਂ ਬਈ ਇੱਜ਼ਤ ਦਾ ਸਵਾਲ ਹੈ, ਕੁਛ ਨਹੀਂ ਹੁੰਦਾ।
ਇਹ ਬਾਲ ਨਹੀਂ ਹੈਗੇ ਤੇ ਗੋਡੇ ਤੇ,
ਹੈ। ਉਹ ਹੁੰਦੀ ਹੈ ਬਾਈ ਤਕਲੀਫ ਤਾਂ ਐਂ
ਗੋਡੇ ਤੇ ਦੁੱਖ ਨਹੀਂ ਲੱਗਣਾ, ਗੋਡੇ ਤੇ ਦੁੱਖ ਨਹੀਂ ਲੱਗਣਾ।
ਉਹ ਬੱਲਾ ਬਾਬਾ ਗੁਰੂ ਤੁਹਾਡਾ ਪਤਾ ਕੁਛ
ਨਾ ਨਾ, ਸੌ ਲੱਗੇ, ਦੁੱਖ ਨਹੀਂ ਲੱਗਦਾ ਫੇਰ
ਨਾ ਲੱਗਦਾ ਨਹੀਂ, ਗੋਡੇ ਤੇ।
ਐ ਨਾ ਕਰਦੀ ਨਹੀਂ,
ਚੰਗਾ ਮੈਂ ਹੱਥ ਲਾਊਗਾ, ਮੈਂ ਹੱਥ ਧਰ ਕੇ ਬਹਿ ਚੰਗਾ।
ਸੌ ਲੱਗੇ। ਚੱਲ ਚੱਲ, ਬੈਠ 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 ਬੈਠ, ਸਿਆਣਾ ਸਿਆਣਾ ਬੱਚਾ ਬਣ ਕੇ ਬੈਠ ਬੈਠ
ਐ ਚੌੜ ਨਹੀਂ ਕਰਿਆ ਕਰਦੇ ਨੇ ਆਦੇ ਜੱਸ ਗਾਣ ਨੂੰ ਉਹ ਕਰਦੀ ਐ।
ਏ ਕਾਬੂ
ਬੈਠ ਬੈਠ।
ਮਮਾ
ਕਾਬੂ
ਨੇਹਾ, ਨੇਹਾ, ਨੇਹਾ,
ਲਾਤਾ
ਕਾਬੂ ਆ ਗਿਆ, ਕਾਬੂ ਕਾਬੂ।
ਕਾਹਨੂੰ ਚੌੜ ਕਰ ਐ ਫਾਇਦਾ ਵੀ ਐ ਫਾਇਦਾ ਕੋਈ ਐ ਨਹੀਂ ਕਰਿਆ ਕਰ।
ਐ ਇੰਨਾ ਕੁ ਦੁੱਖ ਲੱਗੂਗਾ, ਇੰਨਾ ਕੁ ਦੁੱਖ ਲੱਗੂਗਾ, ਇੰਨਾ ਕੁ ਦੁੱਖ ਲੱਗੂਗਾ ਗੁਰੂ, ਇੰਨਾ ਕੁ ਦੁੱਖ ਲੱਗੂ।
ਉਹ ਕਾਹਨੂੰ ਐ ਕਦੋਂ ਕਰਦੇ? ਮੈਂ ਗੋਡੇ ਤੇ ਲਵਾ ਦੂੰਗਾ, ਐ ਤਾਂ ਕੋਈ ਚੱਕਰ ਨਹੀਂ।
ਚੱਕ ਚੱਕ ਨੇਹਾ, ਨੇਹਾ ਚੱਕ ਦੇ ਫਟੇ।
ਹੱਥ ਤਾਂ ਛੱਡ ਦੇ ਚੰਗਾ।
ਕਾਹਨੂੰ ਕਾਹਨੂੰ ਨੇ ਹਾਂ ਕਾਹਨੂੰ ਉਹ ਕਰਦੀ ਐ।
ਆਏ ਮਮਾ,
ਤੂੰ ਕੁੜੀ ਦੀ ਬਾਂਹ ਫੜ ਰੱਖੀ।
ਤੈਨੂੰ ਨਾ ਫੜ ਲੈ ਦੀਦੀ, ਤੂੰ ਤਾਂ ਭੱਜ ਲਾ।
ਦੇਖੀ ਜਾਂਦੀ ਆ, ਦੇਖੀ ਜਾਂਦੀ ਆ। ਆਈ ਜਾ।
ਤੇ ਐਡੀ ਨਹੀਂ, ਐਡੀ ਕੁੜੀ ਨਹੀਂ ਹੈਗੀ।
ਹਰ ਜੱਸ ਨਾਲ ਪੰਗਾ ਲਿਆ ਬਹੁਤ ਮਾੜਾ ਹੈ।
ਇਹ ਕੱਲੀ ਵੜ
ਹਰ ਜੱਸ ਨਾਲ ਪੰਗਾ ਲਿਆ ਬਹੁਤ ਮਾੜਾ।
ਹਾਂ, ਉਧਰ ਪੰਪ ਮਾਰ।
ਇਹ ਲੈ, ਇਹ ਲੈ, ਹਰ ਨਹੀਂ ਬਈ, ਉਹ ਵੀ ਉਹ ਵੀ ਖਿਡਾਰੀ ਹੈ ਬੰਦਾ, ਬੰਦਾ ਉਹ ਵੀ ਖਿਡਾਰੀ ਹੈ।
ਉਹ ਆਪਾਂ ਤਾਂ ਇੱਕ ਪਾਰਟੀ ਦਾ ਉਹ ਬੰਦਾ ਆਪਣਾ ਜਾਨੀ ਦੁਸ਼ਮਣ ਸੀ, ਉਹਦੇ ਮਗਰ ਬਹੁਤ ਆ। ਹੋਰ ਯਾਰ, ਤੁਸੀਂ ਉਹ ਪਹਿਲਾਂ ਉਧਰ ਲਾ ਲਓ,
ਹਾਂ, ਪਹਿਲਾਂ ਉਧਰ ਲਾਉਣੇ।
ਨਾ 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 ਨਾ, ਮੈਂ
ਚੱਲ
ਪਹਿਲਾਂ ਉਧਰ ਲਾਓ,
ਤਾਂ ਲਵਾਉਣਾ ਨਹੀਂ, ਮੇਰੇ ਤੇ ਗੱਲਬਾਤ ਹੀ
ਚੱਲ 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 ਨੇਹਾ, ਦੰਦ ਉਧਰ ਵੀ ਨਿਕਲਿਆ ਸੀ, ਤੇਰੇ ਨਾਲ ਬਹੁਤ ਭੈੜੀ ਹੋਈ ਸੀ।
ਪਹਿਲਾਂ ਉਧਰ।
ਮੇਰੇ
ਬਹੁਤ ਮਾੜੀ ਕਰੀ ਉਹਨੇ।
ਨਾ, ਮੇਰੇ ਤੇ ਕੋਈ ਗੱਲਬਾਤ
ਲੱਤਾਂ ਮਾਰ ਰਹੀ ਹੈ, ਮੇਰੇ ਲੱਤਾਂ ਮਾਰ ਰਹੀ ਹੈ, ਦੇਖ ਲੈ। ਚੱਲ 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 ਚੱਲ।
ਮੂਰੇ ਛੋਟੇ ਬਿਸਤਰਾ, ਮੇਰੀ ਗੱਲ ਸੁਣ, ਛੋਟਾ ਬਿਸਤਰਾ ਬਸਿਆ ਬਸਾਇਆ ਮੂਰੇ ਉਹਨੇ ਦੱਬ ਲਿਆ ਬਿਸਤਰਾ ਛੋਟਾ
ਹਾਂ, ਧੱਕੇ ਨਾਲ ਰੋਕਿਆ ਆਪਣਾ ਮੂਹਰੋਂ ਪੈ ਗਿਆ। ਚੱਲ ਚੱਲ ਚੱਲ,
ਨਾ ਨਾ ਜਮਾ ਵੀ
ਬਸਿਆ ਬਸਾਇਆ ਨੇ। ਹਾਂ,
ਬਦਲਾ ਲੈਣਾ, ਬਦਲਾ,
ਨਹੀਂ।
ਬਦਲਾ ਲੈ ਲਈ ਨੇ।
ਸਾਡੀ
ਹਾਂ, ਜੇ ਮਾਂ ਦੀ ਜਾਈ
ਛੱਡਤਾ ਤੇ ਚੰਗਾ।
ਬਦਲਾ ਲੈ ਲਈ ਸੋਹਣੀਏ, ਜੇ ਮਾਂ ਦੀ ਜਾਈ।
ਸਾਡੀ ਗੱਲ ਤਾਂ ਪਹਿਲਾਂ ਹੋਈ ਸੀ ਵੀ ਅਸੀਂ ਆਪਾਂ ਮਾਮਾ ਧੀਆਂ ਗੱਦੇ ਤੇ ਪਵਾਂਗੇ, ਇਹ ਬੈੱਡ ਤੇ।
ਉਹਨੇ, ਮੇਰੀ ਗੱਲ ਸੁਣ, ਉਹਨੇ ਤੇਰਾ ਬਿਸਤਰਾ ਲਿਆਂਦਾ, ਸਾਰਾ ਕੁਝ ਕਰਿਆ ਕਰਾਇਆ, ਉਹਨੇ ਦੱਬ ਲਿਆ।
ਨਾ ਬਈ, ਵਿਛਾਇਆ ਤਾਂ ਸੀ, ਮੈਂ ਪਹਿਲਾਂ ਕਿਹਾ ਸੀ ਮੈਂ ਸਟਾਰਟਿੰਗ ਚ ਪਾਉ।
ਗੋਡੇ ਲਾ।
ਮੇਰੀ ਗੱਲ ਸੁਣ, ਉਹਨੇ ਛੋਟੇ ਬਿਸਤਰੇ ਲਿਆਂਦੇ ਲਿਆ, ਮਿਹਨਤ ਕਰੀ ਕਰਾਈ ਤੁਹਾਡੀ ਸਾਰੀ ਦੱਬ ਲਈ ਉਹਨੇ।
ਨਾ, ਮੈਂ ਤਾਂ ਬਿਸਤਰੇ ਛੱਡ ਦਿੰਦੀ ਆ, ਮੈਂ ਤਾਂ
ਬਿਲਕੁਲ ਬਿਲਕੁਲ
ਉਹ ਮੂਰੇ ਪਈ ਆ ਮੂਰੇ।
ਕਿਹਾ ਸੀ ਉਹਦੇ ਇੱਥੇ ਇੱਧਰ ਪੈ
ਬਿਲਕੁਲ ਬਿਲਕੁਲ।
ਲੈ ਲੈ ਲੈ,
ਨਾ, ਮੈਂ ਤਾਂ ਇੱਥੇ ਥੱਲੇ ਪੈ ਜਾਨੀ ਆ।
ਲੈ ਬਸ ਗੋਡੇ ਤੇ ਲਾਤਾ, ਦੇਖ ਲਵਾ ਲਿਆ।
ਉਹ ਖੜ ਜਾ।
ਏ
ਡਰ ਮੂਹਰੇ ਭੂਤ ਨੱਚਦੀ ਆ।
ਦੇਖ ਦੇਖ ਦੇਖ। ਨਾ ਬਈ, ਦੋ ਦੋ ਧਾਗੇ ਲਵਾ ਲਏ ਹੁਣ।
ਲੈ ਬਾਈ, ਦੂ ਬਾਅਦ ਹੋਰ ਕੀ ਕਰਾਂ ਮੈਂ? ਲੈ ਦੱਸ,
ਨਾ ਖੜ ਜਾ, ਦੱਸਦੀ ਹਾਂ।
ਲੈ ਕਰ ਲੈ
ਸਾਰਾ ਜ਼ੋਰ ਲਾਤਾ ਵਿਚਾਰੀ ਦੇ, ਧਾਗਾ ਨਹੀਂ ਲੱਗਿਆ ਉਹ ਤੋਂ ਹਜੇ।
ਲੈ ਬਸ। ਅੱਛਾ, ਇਹਦਾ ਧੋਖਾ, ਇਹਦਾ ਧੋਖਾ, ਇਹਦਾ ਧੋਖਾ ਬਾਈ,
ਇਹ ਤਾਂ ਲੱਗਿਆ,
ਲਾ ਗਈ, ਲਾ ਗਈ, ਲਾ ਗਈ, ਲਾ ਗਈ।
ਇਹਦਾ ਧੋਖਾ। ਨਾ ਇਹਦਾ
ਮੂਰੇ ਦੁੱਖ ਲੱਗਦਾ, ਦੁੱਖ ਲੱਗਦਾ ਮੂਰੇ।
ਇਹ ਪੱਟ ਤੇ ਲੱਗਦਾ ਲੱਗਿਆ।
ਲੱਗਦਾ, ਬਹੁਤ ਲੱਗਦਾ ਬਈ, ਮੈਂ ਤਾਂ ਆਪ ਕਹਿ ਰਿਹਾ।
ਦੇਖੀ, ਲੱਗਦਾ, ਬਹੁਤ ਲੱਗਦਾ।
ਉਧਰ ਉਧਰ ਛੋਟੇ ਬਿਸਤਰੇ ਦੱਬੇ ਦਵਾਏ ਦੱਬੇ ਉਹਨਾਂ
ਚੱਲ ਚੱਲ ਚੱਲ,
ਨਾ
ਬੰਦੇ ਨੇ
ਹਾਂ, ਮੰਨੀ ਆ ਤੈਨੂੰ ਤਾਂ ਹੁਣ ਚੱਲ।
ਆਪਾਂ ਨੂੰ ਬਿਸਤਰਾ ਛੱਡਣ ਨੂੰ ਤਿਆਰ ਆ ਆਪਾਂ ਤਾਂ ਕਹਿੰਦੇ
ਬਾਈ।
ਅਬੇ ਇੱਕ ਵਾਰੀ ਹੋਰ ਤੇ ਲੱਤ ਤੇ,
ਆਈ ਨਹੀਂ, ਇਹ ਕਹਿੰਦੀ ਸੀ, ਕਹਿੰਦੀ ਦੇਖਾ ਕਿਹੜਾ ਤਕੜਾ ਕਿਹੜਾ ਮਾੜਾ।
ਹਾਂ
ਲੱਤ ਤੇ ਲਵਾ ਲੱਤ।
ਨਾ ਮੈਂ ਮੇਰੇ ਪਤਾ ਪਲਾਜੋ ਐਡੇ ਪੰਜੇ ਦਾ ਮੈਂ ਬਲੌ ਬਲੌ
ਹਾਂ ਹਾਂ। ਤੇ ਫੇਰ ਕੀ ਹੋ ਗਿਆ? ਲੈ ਉਹ ਕਿਹੜਾ ਸਾਰੀ ਲੱਤ ਨੰਗੀ ਕਰਦੇ ਆ।
ਨਹੀਂ, ਇੰਨਾ ਕੁ ਬਹੁਤ, ਇੰਨਾ ਕੁ।
ਨਾ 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 ਨਾ,
ਇੱਕ ਵਾਰੀ ਟਰਾਈ ਤਾਂ ਕਰ ਲੈਂਦੇ ਆ,
ਲੈ।
ਬਿਲਕੁਲ ਹੀ।
ਦੂਜਿਆਂ ਨੂੰ ਓਏ
ਇੱਕ ਵਾਰੀ ਲਾ ਕੇ।
ਤੂੰ ਮੇਰੀ ਸਿਆਣੀ ਧੀ।
ਇੱਧਰ ਨੂੰ ਕਰ ਲੈ, ਇੱਧਰ ਧਰ ਲਾ ਫਿਰ।
ਨਾ, ਮੈਂ ਵੀ ਕਿਹਾ ਤੂੰ ਸਿਆਣੀ ਬਣੇ।
ਨਾ।
ਮਾੜਾ ਜਿਹਾ ਲਵਾ ਲੈਂਦੇ, ਇੰਨਾ ਕੁ ਲਵਾ ਲੈਂਦੇ, ਬਾਂਹ ਤੇ ਲਵਾ ਲਾ,
ਇਹ ਐਂ ਕਹਿੰਦੀ ਸੀ,
ਹਾਂ ਹਾਂ,
ਬਾਂਹ ਤੇ।
ਕਹਿੰਦੀ ਦੇਖਾ ਕਿਹੜਾ ਜਿੱਤੂ ਕਿਹੜਾ ਹਾਰੂ। ਬਾਤ ਕੀ ਹੈ ਤੇ ਬਾਤ ਤਾਂ ਹੈ ਨਹੀਂ ਕੁਛ, ਬਾਤ ਤਾਂ ਮੇਰੇ ਵਾਂਗੂ
ਇੱਧਰ ਤਾਂ ਹੈਗੇ ਆ
ਹੈਗੇ ਆ।
ਤੂੰ ਨਾ ਉਧਰ।
ਬਸ, ਬਾਤ ਹੈ ਹੀ ਨਹੀਂ ਕੁਛ।
ਲੱਗਦਾ ਹੁਣ ਕੀ ਕਰਾਂ, ਬੋਲ ਨਹੀਂ ਸਕਦੀ ਤੇਰੇ ਮੂਹਰੇ।
ਤੂੰ ਕਿੱਥੋਂ ਲੱਗੂ? ਬਾਤ ਹੈ ਤਾਂ ਹੈ ਨਹੀਂ ਕੁਛ।
ਕਹਿੰਦੀ ਦੁਖਦਾ ਲੱਗਦਾ,
ਦੁੱਖ ਤਾਂ ਲੱਗਦਾ ਹੁਣ ਤੇਰੇ ਮੂਹਰੇ ਬੋਲ ਨਹੀਂ ਸਕਦੀ।
ਕਾਂ ਨੂੰ ਲੱਗਦਾ ਜਾਣ ਕੇ ਦੇ ਅੱਕ ਹੋ ਗਿਆ ਨਾ, ਦੰਦ ਹਾਥੀ ਦੇ ਦੰਦ ਖਾਣ
ਲੈ ਲੱਗਦਾ ਹੈ।
ਬਹੁਤ ਦੁੱਖ ਲੱਗਦਾ ਮੈਨੂੰ
ਦੇ ਹੋਰ ਤਾਂ।
ਨਹੀਂ ਲੱਗਦਾ,
ਪਤਾ।
ਦਿਖਾਣੇ ਕੇ ਹੋਰ ਆ ਲੋ, ਲਿਆਓ।
ਲੱਗਦਾ ਹੈ ਤਾਂ ਮੈਂ ਇੱਕ ਮੋੜ ਨਹੀਂ ਮੋੜ ਨਹੀਂ ਸਕੀ।
ਇਹ ਤਾਂ ਉਰੀ ਮਾ ਬਾਈ, ਇਹ ਉਹਨਾਂ ਚੋਂ ਆ ਕੇ ਜਿਹੜਾ ਕਹਿੰਦਾ ਮਗਰੋਂ ਮਗਰੋਂ ਵੀ ਚੱਕ ਦੋ ਬੱਟੇ
ਕਟਿੰਗ ਕਰ ਲਾਂ।
ਨਾ
ਚੱਕ ਦੋ, ਆਪਦੇ ਵਾਰੀ ਭੱਜ ਗਿਆ।
ਨਾ, ਮੇਰੀ ਧੀ ਨੇ ਮੇਰੀ ਮੰਨ ਲਈ।
ਮਗਰੋਂ ਖੜਾ ਕਰੀਆ, ਚੱਕ ਦੋ ਬੱਟੇ ਚੱਕ ਦੋ, ਜਦੋਂ ਆਪਦੀ ਵਾਰੀ ਆ ਗਈ ਉਦੋਂ ਚੱਡਾ ਹੀ ਪੂਛ ਲੈ ਲਈ।
ਆਈ ਨਹੀਂ ਹੁਣ ਬਿਲਕਦਾ ਵੀ ਮੈਨੂੰ ਤਾਂ ਢਾਲਿਆ ਹੀ ਰਹੀ। ਹੈਂ?
ਮੰਨਣੀ ਪੈਂਦੀ ਹੈ ਕੁੜੀਆਂ ਦੀ।
ਮੰਨਣੀ ਪੈਂਦੀ ਆ ਫਿਰ, ਆਪਾਂ ਵੀ ਖੁਸ਼ ਕਰਤੀ ਵੀ ਲੈ ਭਾਈ।
ਉਹ ਆਈ ਹੱਸਦੇ ਖੇਡਦੇ ਟਾਈਮ ਪਾਸ ਹੋ ਜੇ ਜੀ, ਹੋਰ ਕੀ ਹੈ।
ਜਿਹੜੀ ਗੱਲ ਆਈ ਰੱਖੇ ਹੱਸਦੇ ਖੇਡਦੇ ਰੱਬ ਸਭ ਨੂੰ।
ਤਾਂ ਹੀ ਕਹਿਣਾ ਤੁਹਾਨੂੰ ਕੁਝ ਜ਼ਿਆਦਾ ਤਾਂ ਖੇਡਦਾ ਹੋਊ ਕੰਮ, ਤੁਸੀਂ ਵੀ ਲਵਾਓ ਮਾੜਾ ਜਿਹਾ।
ਹੂੰ। ਨਾ ਦੇਖ, ਮੈਂ ਲਵਾ ਲਿਆ, ਦੇਖ।
ਲੈ ਲਵਾ ਲਿਆ।
ਹੂੰ।
ਸੋਹਣੀ ਜਿਹੀ ਮੇਰੇ ਰੱਖੇ ਬੱਚੇ ਸਾਡੇ ਮੋਟੇ।
ਮੈਂ ਹੁਣੇ ਕਰਾਈ ਸੀ ਕੱਲੀ, ਇਸ ਵਾਰੀ ਕਰਾਈ ਸੀ।
ਬਹੁਤ ਤੇਰੀ ਮੋਟੀ ਬਣੀ।
ਆਪਾਂ ਨਾ ਕਿਸੇ ਦੇ ਹੱਸੇ ਨਾਲ ਆਪਣੇ ਲਵਾਇਆ, ਹੱਸਣਾ ਚਾਹੀਦਾ ਨਹੀਂ।
ਹਾਂ, ਮੈਂ ਹੱਸੀ ਤਾਂ ਹੈ ਨਹੀਂ ਸੀ।
ਇਹ ਰਹਿ ਗਿਆ ਨੇਹਾ ਸ਼ਿਕਾਰ ਰਹਿ ਗਿਆ, ਇਹ ਬੰਦਾ ਆਪਣਾ ਆ ਬੰਦਾ ਰਹਿ ਗਿਆ।
ਨਾ, ਮੈਂ ਹੱਸੀ ਤਾਂ ਨਹੀਂ ਸੀ ਨੇਹਾ, ਮੈਂ ਹੱਸੀ ਨਹੀਂ।
ਹੂੰ। ਉਹ ਤਾਂ ਉਹੀ ਰੂੰਗੇ ਨਾਲ ਹੀ ਲੱਗ,
ਇਹਨੇ ਪਿੱਛੋਂ ਲਲਕਾਰੇ ਮਾਰੇ ਤੇ,
ਹਾਂ, ਮੈਂ ਤਾਂ ਉਹ ਰੂੰਗੇ
ਰੂੰਗਾ ਹੀ ਲੱਗ ਗਿਆ ਵਿਚਾਰਾ।
ਇਹਦਾ ਪਿੱਛੋਂ ਲਲਕਾਰੇ ਮਾਰੇ ਤੇ ਨੇ, ਕਹਿੰਦਾ ਢਾਹ ਲੋ ਗੁਰੀ ਨੂੰ, ਢਾਹ ਲੋ ਓਏ ਢਾਹ।
ਰੂੰਗੇ ਚ ਰਗੜਤਾ ਨਾ। ਫਿਰ ਉਹ ਤਾਂ ਵੀ ਬਣਦਾ ਸੀ, ਤੂੰ ਹੱਸਦਾ ਸੀ ਕੁੜੀ ਤੇ।
ਹੱਸੀ ਜਾਂਦੇ ਸੀ ਬੈਠੇ।
ਹਾਂ, ਉਦੋਂ ਹੱਸਦਾ।
ਸ਼ੁਕਰ ਕਰ ਹਲੇ ਭਾਬੀ ਨਾ ਹੱਸੀ।
ਇਹਨੇ ਸਿਰ ਦੁਖਣ ਲਾਇਆ ਯਾਰ ਆਪਣਾ, ਉਹ ਕਿਸੇ ਪਾਸੇ ਹੈ ਹੀ ਨਹੀਂ।
ਮੈਨੂੰ ਤਾਂ ਦਰਦ ਹੁੰਦਾ, ਬਹੁਤ ਜ਼ਿਆਦਾ ਹੁੰਦਾ, ਮੈਂ ਤਾਂ ਤਾਂ ਨਹੀਂ ਮੈਂ ਹੱਸੀ।
ਹਾਂ ਹੈਂ, ਭਾਬੀ ਬਾਈ ਤਾਂ ਨਹੀਂ ਹੱਸਦਾ ਹੁੰਦਾ?
ਇਹ ਤਾਂ ਬਾਹਰ ਹੁੰਦਾ ਨੂੰ ਪਤਾ ਨਹੀਂ ਹੁੰਦਾ, ਨਹੀਂ ਮੈਂ
ਭਾਬੀ, ਤੈਂ ਕਰਾਉਣੀ ਦਰਾਣੀ? ਭਾਬੀ, ਤੁਸੀਂ
ਹਾਂ, ਫਿਰ ਬਾਬਾ
ਤਾਂ।
ਕਰਾਉਣੀ ਹੈ?
ਜੀ ਨਾਲ ਲੈ ਕੇ ਆਇਆ ਕਰ।
ਤੁਸੀਂ ਕਰਾਉਣੀ ਦਰਾਣੀ?
ਇਹਨੇ ਸਿਰ ਦੁਖਣ ਲਾਤਾ।
ਕਰਾਣੀ ਨਾ ਕਰੋ।
ਹੱਕ ਬਣਦਾ ਤੀ ਇਹ ਇਹ ਬੰਦੇ ਦਾ ਤੁਹਾਡਾ ਹੱਕ ਬਣਦਾ ਸੀ ਬਦਲਾ ਲੈਣ ਦਾ।
ਹੂੰ।
ਬਿਸਤਰੇ ਤੈਨੇ ਕਿੰਨਾ ਰਿਸਕ ਲੈ ਕੇ ਲਿਆਂਦੇ
ਹੋਰ।
ਦੇਖ ਦੇਖ, ਮੇਰੀ ਗੱਲ ਸੁਣ,
ਨੇਰੇ 'ਚ ਜਾ ਕੇ।
ਹਾਂ
ਤੈਂ ਇੱਧਰ ਪੈਣਾ, ਇੱਧਰ ਪੈ ਜਾ।
ਹਾਂ।
ਮੈਂ ਤਾਂ ਇਹ ਵੀ ਕਹਿ ਦੇਖੂ, ਆਪਣੀ ਇਹ ਮੀਟਿੰਗ ਹੋਈ ਸੀ ਵੀ ਆਪਾਂ ਦੋਨੇ ਮਾਮਾ ਧੀਆਂ ਪਵਾਂਗੇ ਗੱਦੇ ਤੇ, ਵੀ ਇਹ ਤਿੰਨੇ ਪੈਣਗੇ ਬੈੱਡ ਤੇ।
ਅੱਛਾ।
ਹੋਇਆ ਸੀ ਕਿ ਨਾ?
ਹਾਂ, ਹੋਈ ਸੀ।
ਬਸ, ਮੈਂ ਕਦੇ ਵੀ ਨਹੀਂ ਗਲਤ ਗੱਲ ਕਰਦੀ ਬਈ।
ਇਹ
ਨਹੀਂ, ਉਦੋਂ ਬਾਅਦ ਨੇਹਾ ਜਦੋਂ
ਹੋਈ
ਚਲਾਕੀ ਖੇਡਦੀ ਆ, ਚਲਾਕੀ
ਵਿਛਾਇਆ ਆਪਾਂ ਗੱਦਾ, ਉਦੋਂ ਮੈਂ ਐ ਵੀ ਕਿਹਾ ਸੀ ਨਾ ਵੀ
ਉਦੋਂ ਬਾਅਦ ਚੇਂਜ ਹੋਈ ਸੀ ਗੱਲ।
ਉਦੋਂ ਬਾਅਦ ਮੈਨੂੰ ਤਾਂ ਨਹੀਂ ਪਤਾ ਉਹ ਚੇਂਜ ਹੋਈ ਗੱਲ ਦਾ।
ਮੂਹਰੇ ਮੈਂ ਬਹੂੰਗੀ।
ਹੈ ਨੇਹਾ, ਮੈਨੂੰ ਤਾਂ ਨਹੀਂ ਚੇਂਜ ਹੋਈ ਦਾ ਪਤਾ।
ਚਲਾਕੀ ਖੇਡਦੀ ਆ ਤੁਹਾਡੇ ਨਾਲ ਚਲਾਕੀ ਇਹ।
ਨਹੀਂ, ਉਦੋਂ ਬਾਅਦ ਨਹੀਂ ਪਤਾ।
ਹਾਂ,
ਇਹ ਕਹਿੰਦੀ ਅਸੀਂ ਨੇ ਗੱਦੇ ਵਿਛਾਏ ਨੇ, ਉਹ ਕਹਿੰਦੀ ਮੈਂ ਵੀ ਹੁਣ ਗੱਦੇ ਤੇ ਜਾਊਂ।
ਨਾ ਜੇ ਵਿਛਾਏ ਨੇ, ਆ ਲੈ ਲਓ ਆਦਾ ਗੱਦਾ, ਆਪਾਂ ਤਿਆਰ ਆਂ ਦੇਣ ਨੂੰ।
ਉਹ ਕਹਿ ਰਹੀ ਹੈ।
ਉਹ ਤਾਂ ਮੈਨੂੰ ਪਤਾ ਹੈ।
ਇਹਦਾ ਸਿੱਧੀ ਹੋ ਗਈ ਭਾਈ ਹੁਣ ਜਮੀ, ਇਹਦਾ ਜਮੀ।
ਨਾ ਆਪਾਂ ਤਾਂ ਉਦੋਂ ਵੀ ਕਹਿਤਾ ਸੀ, ਮੈਂ ਤਾਂ ਇੱਧਰ ਭਾਈ ਥੱਲੇ ਪੈ ਜੂ, ਰਾਤ ਹੀ ਕੱਟਣੀ ਹੈ। ਨੀਂਦ ਗੱਦਿਆਂ ਤੇ ਵੀ ਆ ਜੂ, ਨੀਂਦ ਥੱਲੇ ਵੀ ਆ ਜੂ।
ਹੁਣ ਆਪਾਂ ਕੋਈ ਵਿਆਹਾਂ ਚ ਕਿਹੜਾ ਪੈਂਦੇ ਨਹੀਂ।
ਵਿਆਹਾਂ 'ਚ ਕੀ ਪੈਂਦੇ ਨਹੀਂ।
ਇਹਦਾ ਬੰਦਾ ਸਿੱਧਾ ਹੋ ਗਿਆ ਭਾਈ ਹੁਣ, ਸਿੱਧਾ ਹੋ
ਨਾ ਆਪਾਂ ਪਹਿਲਾਂ ਤਾਂ ਸਿੱਧੇ ਆ।
ਨਾ, ਉਹਦਾ ਪੰਜ ਇੰਚੀ ਗੱਦਾ ਹੁੰਦਾ, ਇਹਦਾ ਦਸ ਇੰਚੀ ਤੋਂ ਵੀ ਉੱਪਰ ਹੋਏ ਖੜੇ ਨੇ।
ਗਿਆ ਬੰਦਾ।
ਹਾਂ।
ਇਹਦਾ ਸੌਫਟ ਨੇ, ਉਹਦਾ ਹਾਰਡ ਹੁੰਦਾ।
ਚੰਗਾ ਬਈ ਦੋਸਤੋ, ਹੁਣ ਇਹਨਾਂ ਦੇ ਖਿਡਾਰੀਆਂ ਦੇ ਰੈਸਟ ਕਰਨ ਦਾ ਟਾਈਮ ਹੈ।
ਹਾਂ।
ਤੜਕੇ ਇਹਨਾਂ ਦਾ ਮੈਚ ਹੈ ਬਹੁਤ ਤਕੜਾ।
ਤੜਕੇ ਅਸੀਂ ਮੈਚ ਖੇਡਣ ਜਾਣਾ।
ਹਾਂ, ਬਹੁਤ ਤਕੜੀ ਟੀਮ ਹੈ ਇਹ,
ਨੇਹਾ ਨੇ ਸਭ ਤੋਂ ਵੱਧ ਰੇਡਾਂ ਪਾਉਣੀਆਂ।
ਹਾਂ, ਕੱਲ ਨੂੰ ਸਭ ਤੋਂ ਵੱਧ ਰੇਡਾਂ ਮੈਂ ਪਾਉਂਗੀ ਕਿਉਂਕਿ ਸਭ ਤੋਂ ਜ਼ਿਆਦਾ ਸੀਨ ਮੇਰੇ ਨੇ।
ਕਿਉਂਕਿ ਮੈਚ ਤਕੜਾ ਚੱਲ ਰਿਹਾ ਹੈ।
ਹਲੋ ਮੰਮੀ, ਭਾਬੀ ਦੀ ਆ। ਡਰੋ ਜਿੰਨਾ ਡਰਿਆ ਜਾਂਦਾ ਮੇਰੇ ਤੋਂ। ਆ ਚੁੰਨੀਆਂ ਚਾਨੀਆਂ ਵੀ ਆਪਦੀਆਂ ਗਲਾਂ 'ਚ ਪਾ ਕੇ ਸੋਇਓ, ਕਿਤੇ ਇਹ ਨਾ ਹੋਵੇ ਚੁੰਨੀਆਂ ਤੁਹਾਡੀਆਂ ਗਾਇਬ ਹੋਣ ਤੇ ਲੱਭਣ ਨੇਹਾ ਦੇ ਗਲ 'ਚ ਫਿਰਨ।
ਆਹੋ, ਆਪ ਅਸੀਂ ਭਾਵੇਂ ਰਾਤ ਨਹੀਂ ਨਹੀਂ
ਮੈਡਮ ਜੀ, ਤੁਹਾਡੇ ਤੇ ਇਲਜ਼ਾਮ ਲੱਗ ਰਿਹਾ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ ਗੁਰੀ, ਆਪ ਭਾਵੇਂ ਅਸੀਂ ਚੁੰਨੀ ਥੱਲੇ ਰੱਖੀ ਮਰ ਜੀਏ, ਆਪਦੇ ਨਾ ਆਪਦੇ ਉਹਦੇ ਨਾਲ ਹੀ ਬਲੇਟ ਲਈਏ।
ਇਹਦੇ ਬਾਰੇ ਮੈਂ ਕੁਛ ਨਹੀਂ ਕਹਿ ਸਕਦੀ, ਕਿਉਂਕਿ ਹੁਣ ਇਹਨੇ ਆਪਦੀ ਮਰਜ਼ੀ ਨਾਲ ਆਈਬਰੋ ਕਰਾਈ ਹੈ, ਹੁਣ ਆਪਦੀ ਮਰਜ਼ੀ ਨਾਲ ਇਹ ਮਰ ਰਹੀ ਹੈ, ਤੇ ਹੁਣ ਇਹਦੇ ਵਿੱਚ ਮੈਂ ਕੀ ਕਰਾਂ? ਮੈਂ ਤਾਂ ਬਥੇਰੇ ਹੱਥ ਬੰਨੇ ਆ ਵੀ।
ਨੌ ਸੋਡਾ ਆ ਰਿਹਾ ਜੀ ਇਸ ਕੇਸ ਦੇ ਵਿੱਚ,
ਤਾਂ ਕੋਈ ਗੱਲ ਨੀ, ਫਿਰ ਰੋਟੀ ਕਿਉਂ ਖਾਣੀ, ਉੱਥੇ ਬੈਠ ਕੇ ਖਾ ਲਾਂਗੇ।
ਨੌ ਸੋਡਾ ਕੀ ਹੱਥ ਹੈ ਕੇਸ ਦੇ ਵਿੱਚ ਤੁਹਾਡਾ?
ਇਹ ਹੱਥ ਕੋਈ ਨਹੀਂ, ਬਸ ਹੁਣ ਦੋਨੇ ਹੱਥ ਵਿੱਚ ਘਸੋੜ ਤੇ ਹੱਥ ਮੇਰਾ ਕੋਈ ਨਹੀਂ ਸੀ।
ਹੱਥ ਕੋਈ ਨਹੀਂ,
ਹੁਣ ਤਾਂ ਮੈਨੂੰ ਸਾਰੀ ਕੇ ਕੇਸ
ਮੀਡੀਆ ਦੇ ਸਾਹਮਣੇ ਸੋ ਤੁਸੀਂ ਹੁਣੇ ਹੁਣੇ ਦੇਖਿਆ।
ਹੱਥ ਤੁਹਾਡਾ ਕੋਈ ਨਹੀਂ, ਤੁਹਾਡੀ ਚੁੰਨੀ ਹੈ
ਕੇਸ ਦੇ ਵਿੱਚ ਮੇਰਾ ਹੱਥ ਕੋਈ ਨਹੀਂ ਸੀ, ਪਰ ਹੁਣ ਮੈਨੂੰ ਚੱਕ ਕੇ ਮੱਲੋ ਧੱਕੀ ਇੱਕ ਗੁਰੀ ਨੇ, ਇੱਕ ਨੇਹਾ ਨੇ ਕੇਸ ਦੇ ਵਿੱਚ ਘਸੋੜਤਾ।
ਕਿਰਨਾ ਜੀ ਕਹਿ ਰਹੇ ਨੇ ਮੇਰਾ ਹੱਥ ਕੋਈ ਨਹੀਂ, ਪਰ ਮੇਰੀ ਚੁੰਨੀ ਵਿੱਚ ਆ ਗਈ, ਇਸ ਕਰਕੇ ਮੇਰੇ ਦੋਹੇ ਹੱਥ ਆ ਗਏ।
ਵੀ, ਯਾਨੀ ਕਿ ਤੁਹਾਡਾ ਹੱਥ ਕੋਈ ਨਹੀਂ, ਤੁਹਾਡੀ ਚੁੰਨੀ ਹੈ।
ਨਾ ਹੱਥ ਕੋਈ ਚੁੰਨੀ ਵੀ ਨਹੀਂ ਵਿਚਾਰੀ, ਚੁੰਨੀ ਤਾਂ ਮੇਰੇ ਗਲ 'ਚ ਪਈ ਹੋਈ ਹੈ।
ਬਸ ਇਹਨਾਂ ਦੀ ਚੁੰਨੀ ਆ ਗਈ, ਇਸੇ ਗੱਲ ਕਰਕੇ ਤਾਂ।
ਮੈਨੂੰ ਹੁਣ ਐਂ ਡਰ ਹੈ ਕਿਤੇ ਰਾਤ ਨੂੰ ਮੇਰੇ ਹੀ ਨਾ ਇਹ ਫਾ ਦੇ ਦੇ।